ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੂਟ ਬੂਟੀਆਂ ਵਾਲੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ, ਇਹ ਸਿਲਕ ਦੇ ਸੂਟ ਰਹਿਣਗੇ ਜੀ। ਸਿਲਕ ਦੇ ਸੂਟ ਪੰਜ ਮੀਟਰ ਆਲ ਓਵਰ ਰਹਿਣਗੇ। ਕੋਈ ਇਹਨਾਂ ਤੇ ਐਮਬ੍ਰੋਇਡਰੀ ਵਗੈਰਾ ਨਹੀਂ ਹੋਈ ਵੀ, ਜਸਟ ਇਹਦੇ ਤੇ ਇੱਕ ਗੋਲਡਨ ਕਲਰ ਦੀ ਸਾਰੇ ਸੂਟ ਦੇ ਵਿੱਚ ਬੂਟੀ ਆ। ਮੈਂ ਪਹਿਲਾ ਸੂਟ ਆ ਜਿਹੜਾ ਤੁਹਾਨੂੰ ਦਿਖਾ ਰਹੀ ਹਾਂ, ਪੀਚ ਕਲਰ ਦਾ ਸੂਟ ਹੈ ਇਹ। ਬਾਕੀ ਜਿਹੜੀ ਇਹਦੇ ਚ ਗੋਲਡਨ ਬੂਟੀ ਹੈ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ। ਕੁਛ ਇਸ ਤਰ੍ਹਾਂ ਦੀ ਬੂਟੀ ਰਹੂਗੀ ਜੀ। ਸੋ ਇਹ ਜਿਹੜਾ ਸੂਟ ਆ, ਇਹਦੀ ਖਾਸੀਅਤ ਇਹ ਆ ਕਿ ਇਹ ਸਿਲਕ ਦਾ ਸਟੱਫ ਹੈ ਔਰ ਇਹ ਸੂਟ ਦੇ ਉੱਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਮਬ੍ਰੋਇਡਰੀ ਕਰਵਾ ਸਕਦੇ ਹੋ। ਤੁਸੀਂ ਮਸ਼ੀਨੀ ਐਮਬ੍ਰੋਇਡਰੀ, ਹੈਂਡ ਵਰਕ ਕੁਛ ਵੀ ਕਰਵਾ ਸਕਦੇ ਹੋ। ਔਰ ਜਿਹੜੀ ਸਭ ਤੋਂ ਵੱਡੀ ਖਾਸੀਅਤ ਆ, ਜਿਹਦੇ ਕਰਕੇ ਸਪੈਸ਼ਲੀ ਮੈਂ ਇਹ ਸੂਟ ਲੈ ਕੇ ਆਈ ਆ, ਉਹ ਇਹ ਹੈ ਕਿ ਕਈ ਵਾਰ ਨਾ ਆਪਣੇ ਕੋਲੇ ਪਹਿਲਾਂ ਜਿਹੜੇ ਸੂਟ ਹੁੰਦੇ ਸੀ, ਉਹਨਾਂ ਦੇ ਹੈਵੀ ਹੈਵੀ ਦੁਪੱਟੇ ਪਏ ਹੁੰਦੇ ਨੇ। ਸੋ ਆਪਾਂ ਉਹਨਾਂ ਸੂਟਾਂ ਨਾਲ, ਉਹਨਾਂ ਦੁਪੱਟਿਆਂ ਨਾਲ ਇਹਨਾਂ ਸੂਟਾਂ ਦਾ ਜਿਹੜਾ ਕੰਟਰਾਸਟ ਵਗੈਰਾ ਉਹ ਕਰ ਸਕਦੇ ਹਾਂ। ਸੋ ਤੁਸੀਂ ਚਾਹੋ ਤਾਂ ਦੁਪੱਟਿਆਂ ਨਾਲ ਦੀ ਪਾਈਪਿੰਗ ਵਗੈਰਾ ਲਾ ਕੇ ਇਹਨਾਂ ਨੂੰ ਰੈਡੀ ਕਰ ਲਓ। ਤੁਸੀਂ ਚਾਹੋ ਤਾਂ ਇਹਨਾਂ ਤੇ ਉਹ ਦੁਪੱਟਿਆਂ ਨਾਲ ਦੀ ਹਲਕੀ ਹਲਕੀ ਐਮਬ੍ਰੋਇਡਰੀ ਕਰਵਾ ਕੇ ਇਸ ਸੂਟਾਂ ਨੂੰ ਵੀਅਰ ਕਰ ਸਕਦੇ ਹੋ। ਸੋ ਇਹ ਸੂਟਾਂ ਦਾ ਜਿਹੜਾ ਪ੍ਰਾਈਸ ਆ, ਉਹ ਵੀ ਕੁਝ ਜ਼ਿਆਦਾ ਨਹੀਂ ਹੈਗਾ। ਇਹਨਾਂ ਦਾ ਪ੍ਰਾਈਸ ਸਿਰਫ ਤੇਰਾਂ ਸੌ ਰੁਪਏ ਰਹੂਗਾ ਇੱਕ ਸੂਟ ਦਾ ਪ੍ਰਾਈਸ, ਠੀਕ ਹੈ ਜੀ। ਕੋਈ ਐਕਸਟਰਾ ਸ਼ਿਪਿੰਗ ਨਹੀਂ ਲੱਗਣੀ। ਸਿਰਫ ਤੇਰਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਪੰਜ ਮੀਟਰ ਆਲ ਓਵਰ ਤੁਹਾਡੇ ਘਰ ਤੱਕ ਪਹੁੰਚ ਜਾਣਾ ਆ। ਇਹ ਸੂਟ ਦੇ ਜਿਹੜੇ ਕਲਰ ਹੋਣਗੇ, ਉਹ ਸਾਰੇ ਪੇਸਟਲ ਕਲਰ ਦੇ ਸੂਟ ਹੋਣਗੇ। ਇਹਦੇ ਵਿੱਚ ਆਪਾਂ ਨੂੰ ਚਾਰ ਰੰਗ ਮਿਲਣਗੇ। ਸੋ ਪਹਿਲਾ ਜਿਹੜਾ ਕਲਰ ਹੈ ਜੀ, ਪੀਚ ਹੈ। ਸੂਟ ਦੇ ਬਾਰੇ ਮੈਂ ਤੁਹਾਨੂੰ ਡਿਟੇਲ ਸੀਗੀ ਜਿਹੜੀ ਸਾਰੀ, ਉਹ ਮੈਂ ਦੇ ਚੁੱਕੀ ਹਾਂ। ਹੁਣ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ। ਪਹਿਲਾ ਜਿਹੜਾ ਕਲਰ ਹੈ, ਪੀਚ ਕਲਰ ਹੈ, ਠੀਕ ਹੈ ਜੀ। ਪਹਿਲਾ ਪੀਚ ਕਲਰ ਔਰ ਦੂਜਾ ਜਿਹੜਾ ਸ਼ੇਡ ਤੁਹਾਨੂੰ ਦਿਖਾ ਰਹੇ ਹਾਂ, ਇਹ ਅੰਗੂਰੀ ਜਿਹੇ ਸ਼ੇਡ ਦਾ ਹੈ ਸੂਟ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ, ਅੰਗੂਰੀ ਸ਼ੇਡ ਹੈ ਇਹਦੀ। ਸੋ ਇਹ ਵੀ ਪੰਜ ਮੀਟਰ ਸਟੱਫ ਰਹੂਗਾ, ਆਲ ਓਵਰ ਸੂਟ ਰਹੂਗਾ, ਤੇਰਾਂ ਸੌ ਇਹਦਾ ਪ੍ਰਾਈਸ ਰਹੂਗਾ। ਤੁਸੀਂ ਮਤਲਬ ਆਪਣਾ ਆਰਡਰ ਜਿਹੜਾ ਹੈਗਾ ਬੁੱਕ ਕਰਨ ਲਈ ਆਪਣਾ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਿਹਾ ਹੈ ਤੇ ਤੁਸੀਂ ਫਟਾਫਟ ਜਾ ਕੇ ਆਪਣਾ ਆਰਡਰ ਬੁੱਕ ਕਰ ਲਓ, ਕਿਉਂਕਿ ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਸ ਆ ਉਹ ਬਿਲਕੁਲ ਆਪਣੇ ਬਜਟ ਦੇ ਵਿੱਚ ਬੈਠਦਾ ਆ। ਕੋਈ ਜ਼ਿਆਦਾ ਮਹਿੰਗੇ ਸੂਟ ਨਹੀਂ ਹੈਗੇ ਆਪਣੇ। ਸੋ ਨੇੜੇ ਤੋਂ ਦਿਖਾ ਦੇਵਾਂ ਮੈਂ ਵੀ। ਪਿਸਤਾ ਕਲਰ ਦਾ ਸੂਟ ਹੈ ਜੀ। ਵੀਡੀਓ ਦੇ ਵਿੱਚ ਮੈਨੂੰ ਲੱਗਦਾ ਗ੍ਰੀਨ ਹੀ ਸ਼ੇਡ ਆ ਰਹੀ ਆ, ਬਟ ਗ੍ਰੀਨ ਨਹੀਂ, ਪਿਸਤਾ ਜਿਵੇਂ ਅੰਗੂਰੀ ਜਿਹਾ ਕਲਰ ਨਹੀਂ ਹੁੰਦਾ, ਉਹ ਕਲਰ ਹੈ ਇਹ। ਇੱਥੇ ਕਿ ਜਦੋਂ ਆਪਾਂ ਰੱਖਦੇ ਹਾਂ ਨਾ, ਥੋੜਾ ਪਿੱਛੇ ਕਰਦੇ ਹਾਂ ਤਾਂ ਕਲਰ ਸੂਟ ਦਾ ਜਿਹੜਾ ਸਹੀ ਆਉਂਦਾ। ਸੋ ਪੀਚ ਕਲਰ, ਦੂਜਾ ਹੈ ਅੰਗੂਰੀ ਕਲਰ ਔਰ ਤੀਜਾ ਜਿਹੜਾ ਕਲਰ ਹੈ ਜੀ ਉਹ ਹੈਗਾ ਫਰੋਜ਼ੀ, ਲਾਈਟ ਜਿਹਾ ਫਰੋਜ਼ੀ।
ਜਿਵੇਂ ਸਕਾਈ ਬਲੂ ਜਿਹਾ ਹੁੰਦਾ, ਸਕਾਈ ਫਰੋਜ਼ੀ ਜਿਹਾ, ਉਸ ਤਰ੍ਹਾਂ ਦਾ ਕਲਰ ਹੈ ਇਹ। ਬਹੁਤ ਪਿਆਰਾ ਸੂਟ ਆ। ਤੁਸੀਂ ਕੰਟਰਾਸਟ ਦੁਪੱਟੇ ਨਾਲ ਬਣਾਓ, ਤੁਸੀਂ ਟਾਈ ਐਂਡ ਡਾਈ, ਜਿਵੇਂ ਔਰਗੈਂਜ਼ਾ ਦੇ ਕਲਰਫੁੱਲ ਦੁਪੱਟੇ ਚੱਲਦੇ ਨੇ, ਜਾਂ ਫਿਰ ਜਿਹੜੇ ਆਪਣੇ ਪੁਰਾਣੇ ਦੁਪੱਟੇ ਪਏ ਹੁੰਦੇ ਨੇ, ਤੁਸੀਂ ਉਹਨਾਂ ਨਾਲ ਵੀ ਇਹ ਸੂਟ ਵੀਅਰ ਕਰ ਸਕਦੇ ਹੋ। ਬਹੁਤ ਸੋਹਣਾ ਤੁਹਾਡਾ ਜਿਹੜਾ ਪਾਰਟੀ ਵੀਅਰ ਸੂਟ ਹੈ ਉਹ ਬਣ ਕੇ ਰੈਡੀ ਹੋਣਾ, ਕਿਉਂਕਿ ਇਹ ਸਿਲਕ ਦਾ ਸਟੱਫ ਹੈ। ਠੀਕ ਹੈ ਜੀ, ਬਹੁਤ ਸਿੰਪਲ ਸੋਬਰ ਜਿਹੀ ਲੁੱਕ ਹੈ ਸੂਟਾਂ ਦੀ। ਸੋ ਤੀਜਾ ਕਲਰ ਇਹ ਸੀ। ਚੌਥਾ ਜਿਹੜਾ ਕਲਰ ਤੁਹਾਨੂੰ ਦਿਖਾ ਰਹੇ ਹਾਂ, ਇਹ ਹੈਗਾ ਜੀ ਪਿੰਕ ਕਲਰ। ਪਿੰਕ ਕਲਰ ਦਾ ਸੂਟ ਹੈ। ਠੀਕ ਹੈ ਜੀ, ਚਾਰ ਰੰਗ ਮਿਲਣਗੇ, ਚਾਰੇ ਰੰਗ ਇੱਕ ਤੋਂ ਇੱਕ ਰੰਗ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪੇਸਟਲ ਸ਼ੇਡਸ ਬਾਰੇ ਨੌਲੇਜ ਹੈਗੀ ਆ, ਉਹ ਇਹ ਕਲਰ ਬਹੁਤ ਛੇਤੀ ਸਮਝ ਜਾਣਗੀਆਂ। ਸੋ ਪਿੰਕ ਕਲਰ ਦਾ ਸੂਟ ਹੈ ਜੀ, ਆਲ ਓਵਰ ਸੂਟ ਰਹੂਗਾ। ਸਿਲਕ ਮਤਲਬ ਐਵੇਂ ਨਹੀਂ ਹੈਗੀ ਕਿ ਬਹੁਤ ਪਤਲੀ ਜਿਹੀ ਸਿਲਕ ਆ, ਬਹੁਤ ਸੋਹਣੀ ਹੈਗੀ ਆ ਸਿਲਕ ਇਹ। ਇਹਦੇ ਤੇ ਲਾਈਨਿੰਗ ਵਗੈਰਾ ਲਾ ਕੇ ਇਹਦੇ ਨੀਚੇ ਤੁਸੀਂ ਬਹੁਤ ਸੋਹਣਾ ਸੂਟ ਬਣਾ ਸਕਦੇ ਹੋ। ਸੋ ਆਪਣਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਤੁਸੀਂ ਜਲਦੀ ਜਲਦੀ ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੈ, ਤੁਸੀਂ ਮੈਨੂੰ ਸਕਰੀਨਸ਼ਾਟ WhatsApp ਤੇ ਸੈਂਡ ਕਰ ਦਿਓ ਤੇ ਆਪਣਾ ਜਿਹੜਾ ਆਰਡਰ ਹੈ ਉਹ ਬੁੱਕ ਕਰਵਾ ਲਓ। ਠੀਕ ਹੈ ਜੀ, ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਕਿ ਵਿਦਆਊਟ ਪੇਮੈਂਟ ਕੋਈ ਆਰਡਰ ਦੀ ਬੁਕਿੰਗ ਨਹੀਂ ਹੋਣੀ, ਕਿਸੇ ਦਾ ਸੂਟ ਪਾਸੇ ਤੇ ਨਹੀਂ ਰੱਖਿਆ ਜਾਣਾ। ਪੇਮੈਂਟ ਕਰੋ ਜੀ ਤੇ ਆਪਣਾ ਜਿਹੜਾ ਆਰਡਰ ਹੈ ਬੁੱਕ ਕਰੋ। ਇੱਕ ਮੈਂ ਗੱਲ ਹੋਰ ਕਹੂੰਗੀ ਸਾਰੀਆਂ ਭੈਣਾਂ ਨੂੰ ਕਿ ਲੈਸ ਕਰਨ ਦੇ ਚੱਕਰ 'ਚ ਨਾ ਪਿਆ ਕਰੋ, ਕਿਉਂਕਿ ਆਪਣੇ ਜਿਹੜੇ ਸੂਟਾਂ ਦੇ ਪ੍ਰਾਈਸ ਆ ਪਹਿਲਾਂ ਹੀ ਬਹੁਤ ਘੱਟ ਹੁੰਦੇ ਨੇ। ਜ਼ਿਆਦਾ ਮਹਿੰਗੇ ਆਪਾਂ ਸੂਟ ਨਹੀਂ ਲੈ ਕੇ ਆਉਂਦੇ, ਆਪਾਂ ਆਪਣੇ ਬਜਟ ਦੇ ਵਿੱਚ ਬੈਠਦੇ ਹੀ ਸੂਟ ਲੈ ਕੇ ਆਉਂਦੇ ਆ। ਸੋ ਸਿਰਫ ਤੇਰਾਂ ਸੌ ਰੁਪਏ ਦੇ ਵਿੱਚ ਇਹ ਪੰਜ ਮੀਟਰ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਣਾ, ਕੋਈ ਇਹਦੀ ਐਕਸਟਰਾ ਸ਼ਿਪਿੰਗ ਨਹੀਂ। ਸਿਲਕ ਦਾ ਸਟੱਫ ਹੈ, ਹਲਕੀ ਹਲਕੀ ਗੋਲਡਨ ਕਲਰ ਦੀ ਬੂਟੀ ਹੈ ਇਹਨਾਂ ਦੇ ਵਿੱਚ। ਸੋ ਇਹ ਸੀਗੇ ਆਪਣੇ ਅੱਜ ਦੇ ਸੂਟ। ਹੋਰ ਸੂਟਾਂ ਦੀ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਲਦੀ ਨਵੇਂ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ ਜੀ। ਤਦ ਤੱਕ ਲਈ ਰੱਬ ਰਾਖਾ, ਬਹੁਤ ਬਹੁਤ ਧੰਨਵਾਦ ਜੀ।